ਅਸੀਂ ਅੱਜ ਪੱਖੋਵਾਲ ਜਿਹੜਾ ਇਹ ਪੁਲ ਬਣ ਰਹੇ ਆ, ਉੱਥੇ ਦੋਨੋਂ ਆਸ਼ੂ ਜੀ ਤੇ ਮੈਂ ਅੱਜ ਆਏ ਸੀ। ਤੇ ਕਿਉਂਕਿ ਇਹ ਦੇਣ ਆਸ਼ੂ ਜੀ ਦੀ ਆ, ਸੋਚ ਇਹਨਾਂ ਦੀ ਆ, ਤੇ ਮੈਂ ਅੱਜ ਇਹਨਾਂ ਨੂੰ ਬਹੁਤ ਦਿਨਾਂ ਦਾ ਵੀ ਮੈਂ ਕਹਿ ਰਿਹਾ ਸੀ ਵੀ ਆਸ਼ੂ ਜੀ ਆਓ, ਆਪਣੇ ਜਿਹੜੇ ਪ੍ਰੋਜੈਕਟ ਨੇ ਇਹਨਾਂ ਨੂੰ ਦੇਖੋ ਆ ਕੇ। ਤੇ ਉਹ ਮੈਂ ਅੱਜ ਇਹਨਾਂ ਨੂੰ ਨਾਲ ਲੈ ਕੇ ਆਪ ਆਇਆ ਵੀ ਇਹ ਗੱਲਾਂ ਜਿਹੜੀਆਂ ਇਹ ਠੀਕ ਆ, ਸਰਕਾਰਾਂ ਬਦਲ ਗਈਆਂ, ਪਰ ਇਹਨੂੰ ਸ਼ੁਰੂਆਤ ਕੌਣ ਕਰਨ ਵਾਲਾ, ਇਹ ਭੁੱਲਣਾ ਥੋੜੀ ਆ। ਤੇ ਇਸ ਕਰਕੇ ਮੈਨੂੰ ਜ਼ਰੂਰ ਦੱਸੋ ਤੁਸੀਂ ਵੀ ਇਹਦੇ ਬਾਰੇ ਕਿਉਂ ਸੋਚਿਆ ਸੀ, ਮੈਂ ਜ਼ਰੂਰ, ਤੇ ਕਿਵੇਂ ਇਹਦੀ ਸ਼ੁਰੂਆਤ ਹੋਈ?
ਬਿੱਟੂ ਜੀ, ਇਹ ਜਿਹੜਾ ਇਲਾਕਾ ਆ, ਆਹ ਲਾਈਨਾਂ ਤੋਂ ਪਰਲੇ ਪਾਸੇ, ਨਹਿਰ ਤੋਂ ਪਰਲੇ ਪਾਸੇ, ਇਹ ਥੋੜਾ ਲੁਧਿਆਣੇ ਤੋਂ ਅਲੱਗ ਰਹਿੰਦਾ ਸੀ, ਕਿਉਂਕਿ ਜਿਹੜੀ ਕਨੈਕਟੀਵਿਟੀ ਸੀ ਉਹ ਬੜੀ ਪੂਅਰ ਸੀਗੀ। ਇੱਥੇ ਫਾਟਕ ਬੰਦ ਰਹਿੰਦੇ ਸੀ, ਦਿਹਾੜੀ 'ਚ ਤਿੰਨ ਤਿੰਨ ਚਾਰ ਚਾਰ ਵਾਰ ਜਦੋਂ ਟ੍ਰੇਨ ਲੰਘਣੀ, ਅੱਧਾ ਅੱਧਾ, ਪੌਣਾ ਪੌਣਾ ਘੰਟਾ, ਘੰਟਾ ਘੰਟਾ ਵੀ ਇੱਥੇ ਜਾਮ ਲੱਗਿਆ ਰਹਿਣਾ। ਤੇ ਜਿਹੜਾ ਲੁਧਿਆਣਾ ਸੀ ਇਸ ਪਾਸੇ ਥੋੜਾ ਜਿਹਾ ਡਿਵੈਲਪ ਵੀ ਘੱਟ ਕਰ ਰਿਹਾ ਸੀਗਾ। ਜਦੋਂ ਦਾ ਇਹ ਪ੍ਰੋਜੈਕਟ ਸ਼ੁਰੂ ਹੋਇਆ, ਤੁਸੀਂ ਇੱਧਰਲੇ ਪਾਸੇ ਵੀ ਡਿਵੈਲਪਮੈਂਟ ਦੇਖ ਲਓ, ਔਰ ਇਸ ਪ੍ਰੋਜੈਕਟ ਨੂੰ ਜਿਹੜੇ ਨਿੰਦਦੇ ਸੀਗੇ, ਅੱਜ ਚਾਹੇ ਬੜੇ ਹੌਲੀ ਹੌਲੀ ਪੇਸ ਤੇ ਇਹ ਪੂਰਾ ਹੋਇਆ ਹੈ, ਉਹਦੇ 'ਚ ਵੀ ਕਈ ਕਮੀਆਂ ਰਹਿ ਗਈਆਂ, ਪਰ ਅੱਜ ਲੋਕ ਇਹਨੂੰ ਸਲਾਹੁੰਦੇ ਆ। ਕੋਈ ਪੱਥਰ ਲਾਏ, ਕੋਈ ਇੱਥੇ ਕੁਝ ਕਰ ਜਾਏ, ਪਰ ਜਿਨ੍ਹਾਂ ਨੇ ਇਹ ਆਈਡੀਆ ਕਨਸੀਵ ਕੀਤਾ, ਇਹਨੂੰ ਅਪਰੂਵ ਕਰਾਇਆ ਔਰ ਇਹਦੀ ਇੰਪਲੀਮੈਂਟੇਸ਼ਨ ਸ਼ੁਰੂ ਕਰਵਾਈ, ਉਹ ਬੰਦੇ ਹਮੇਸ਼ਾ ਲੋਕਾਂ ਨੂੰ ਯਾਦ ਰਹਿਣਗੇ। ਜਦੋਂ ਗੱਡੀ ਥੱਲੋਂ ਦੀ ਅੱਜ ਨਿਕਲਦੀ ਆਰਯੂਬੀ ਚੋਂ, ਤੇ ਉਹ ਯਾਦ ਜ਼ਰੂਰ ਕਰਦੇ ਆ ਵੀ ਇਹ ਕੀ ਹੈ, ਚਾਹੇ ਕੋਈ ਇੱਥੇ ਆ ਕੇ ਖੜ ਜਾਵੇ। ਇਹ ਜੇ ਮਤਲਬ ਅੱਜ ਜਿਹੜੇ ਕ੍ਰੈਡਿਟ ਲੈਣ ਵਾਲੇ ਆਣਗੇ ਤਾਂ ਉਹਨਾਂ ਨੂੰ ਚਾਹੀਦਾ ਸੀਗਾ ਇਹ ਪਿਛਲੇ ਸਾਲ ਅਪ੍ਰੈਲ ਮਈ ਚ ਪੂਰਾ ਹੋਣਾ ਚਾਹੀਦਾ ਸੀ। ਅੱਜ 1.5 ਸਾਲ ਬਾਅਦ ਪੂਰਾ ਹੋ ਰਿਹਾ, ਮੈਂ ਤਾਂ ਫਿਰ ਵੀ ਖੁਸ਼ੀ ਹੈ।
ਉਹ ਮੈਂ ਦੱਸਦਾ, ਤੁਸੀਂ ਪਹਿਲਾਂ ਦੱਸੋ ਆਰਯੂਬੀ ਦਾ ਕੀ ਫਾਇਦਾ ਜੀ, ਕੀ ਮਤਲਬ ਆ, ਇਹ ਸਮਝਾਓ ਸਾਰਿਆਂ ਨੂੰ। ਦੋਨੋਂ ਪੁਲ ਨੇ ਉਰੇ ਅਲੱਗ-ਅਲੱਗ।
ਇਹ ਆਰਯੂਬੀ ਦੋ ਨੇ ਇੱਥੇ, ਦੋ ਆਰਯੂਬੀ ਨੇ ਨਿਕਲੇ ਹੋਏ ਤੇ ਇੱਕ ਆਰਓਬੀ ਹੈ ਉੱਪਰ ਦੀ।
ਆਰਓਬੀ ਮਤਲਬ ਉੱਤੇ ਚ ਹੀ।
ਹਾਂ, ਅੰਡਰ ਬ੍ਰਿਜ ਹੈ ਦੋ, ਇੱਕ ਓਵਰ ਬ੍ਰਿਜ ਹੈ ਤਾਂ ਕਿ ਟ੍ਰੈਫਿਕ ਬੜਾ ਸਮੂਥਲੀ ਚੱਲ ਸਕੇ। ਜਿਹੜਾ ਇਧਰੋਂ ਆ ਰਿਹਾ ਹੈ ਇਸ਼ਮੀਤ ਚੌਕ ਵੱਲੋਂ ਟ੍ਰੈਫਿਕ, ਸਾਹਮਣਿਓਂ ਪੱਖੋਵਾਲ ਰੋਡ ਤੋਂ ਆ ਰਿਹਾ, ਉਹਨਾਂ ਨੂੰ ਕਿਸ ਤਰੀਕੇ ਫਿਰੋਜ਼ਪੁਰ ਰੋਡ ਜਾਣ ਵਾਲਾ ਅਲੱਗ, ਇੱਥੇ ਪੱਖੋਵਾਲ ਰੋਡ ਵਾਲਾ ਅਲੱਗ, ਇੱਥੇ ਸਿੱਧਾ ਜਾਣ ਵਾਲਾ ਥੱਲੋਂ ਉੱਪਰੋਂ, ਕਿਉਂਕਿ ਸੜਕ ਦੀ ਚੌੜਾਈ ਘੱਟ ਸੀਗੀ, ਇਸ ਤਰੀਕੇ ਦਾ ਡਿਜ਼ਾਈਨ ਕੀਤਾ ਗਿਆ। ਬੜਾ ਕੰਪਲਿਕੇਟਡ ਡਿਜ਼ਾਈਨ ਸੀ ਔਰ ਬੜੀ ਕਿਤੇ ਨਾ ਕਿਤੇ ਐਡਮਿਨਿਸਟ੍ਰੇਸ਼ਨ ਚ ਤੇ ਸਾਰਿਆਂ ਦੇ ਵਿੱਚ ਇੱਕ ਸ਼ੱਕ ਸ਼ੁਬਾ ਸੀ ਵੀ ਐਡਾ ਵੱਡਾ ਪ੍ਰੋਜੈਕਟ ਕਿਤੇ ਅਸੀਂ ਹਾਂ, ਸਿਰੇ ਚੜੂਗਾ।
ਕਿਵੇਂ ਸਿਰੇ ਚੜ੍ਹੂ?
ਤੇ ਸਾਨੂੰ ਬੜੀ ਖੁਸ਼ੀ ਹੈ ਵੀ ਜਦੋਂ 2021 ਚ ਅਸੀਂ, ਤੁਸੀਂ ਵੀ ਨਾਲ ਸੀਗੇ, ਕਾਰਾਂ ਥੱਲੋਂ ਕੱਢੀਆਂ ਸੀ ਆਰਯੂਬੀ ਦੇ, ਤੇ ਉਦੋਂ ਸਿਰਫ 4 ਕੁ ਮਹੀਨੇ ਦਾ ਕੰਮ ਰਹਿੰਦਾ ਸੀ। ਤੇ ਪਰ ਆ ਕੇ ਇੱਕ ਸਾਲ ਇਹਦੇ ਤੇ ਡਰਾਮਾ ਚੱਲਦਾ ਰਿਹਾ, ਡਿਜ਼ਾਈਨ ਪੂਅਰ ਹੈ, ਇਹ ਹੈ, ਉਹ ਤਾਂ ਤੁਹਾਨੂੰ ਜ਼ਿਆਦਾ ਪਤਾ ਕਿਉਂਕਿ ਸਮਾਰਟ ਸਿਟੀ ਦੀਆਂ ਮੀਟਿੰਗਾਂ ਤੁਸੀਂ
ਨਹੀਂ ਨਹੀਂ, ਪਹਿਲਾਂ ਤੁਸੀਂ ਇੱਕ ਗੱਲ ਮੈਂ ਦੱਸਣਾ ਚਾਹੁੰਦਾ, ਇਹਦੇ ਵਿੱਚ ਕੱਲੀ ਸਟੇਟ ਗਵਰਨਮੈਂਟ ਨਹੀਂ, ਕਿਉਂਕਿ ਥੱਲਿਓਂ ਰੇਲਵੇ ਲਾਈਨਾਂ ਨੇ ਸਾਨੂੰ ਪਤਾ ਸੀ ਕਿਵੇਂ ਜਾ ਜਾ ਦਿੱਲੀ ਚ ਪਿਊਸ਼ ਗੋਇਲ ਉਦੋਂ ਮੰਤਰੀ ਸੀ, ਹੁਣ ਤਾਂ ਵੈਸ਼ਨਵ ਜੀ ਆ ਗਏ ਤੇ
ਲਾਸਟ ਜਿਹੜਾ ਆਰਯੂਬੀ ਆ, ਉਹ ਵੈਸ਼ਨਵ ਜੀ ਦੇ ਟਾਈਮ ਤੇ ਪੂਰਾ ਹੋਇਆ, ਜਦੋਂ ਇਹ ਰੋਕ ਲਿਆ ਸੀ ਠੇਕੇਦਾਰਾਂ ਨੇ ਤੇ ਤੁਸੀਂ ਮੀਟਿੰਗ ਲਈ ਸੀ ਉੱਤੇ ਤੇ ਉਦੋਂ ਕਹਿ ਕੇ ਐਕਸਪੀਡਾਈਟ ਕਰਾਇਆ ਸੀ ਔਰ ਥੱਲੜਾ ਆਰਓਬੀ ਆਰਯੂਬੀ ਪੂਰੇ ਹੋ।
ਵੈਸ਼ਨਵ ਦੇ, ਹਾਂ ਹਾਂ,
ਜਨਰਲੀ ਹੁੰਦਾ ਕੀ ਹੈ ਵੀ ਰੀਚਾਂ ਪੂਰੀਆਂ ਹੋ ਜਾਂਦੀਆਂ, ਰੇਲਵੇ ਦਾ ਕੰਮ ਲੇਟ ਹੁੰਦਾ ਹੈ, ਪਰ ਇੱਥੇ ਉਲਟਾ ਹੋਇਆ, ਰੇਲਵੇ ਨੇ ਕੰਮ ਕੀਤੇ ਹੋਏ ਨੂੰ 1.5 ਸਾਲ ਹੋ ਗਿਆ, ਆਰਓਬੀ ਤੇ ਆਰਯੂਬੀ ਦੇ ਦੋਨੋਂ ਪਾਸੇ।
ਲੇਟ ਹੁੰਦਾ।
ਇੱਥੇ ਰੀਚਾਂ ਵਾਲਾ ਕੰਮ ਲੇਟ ਜੋ ਸਟੇਟ ਗਵਰਨਮੈਂਟ ਦਾ ਹੁੰਦਾ, ਫੰਡਿੰਗ ਦਾ ਵੀ ਤੁਹਾਨੂੰ ਪਤਾ ਹੈ, 50% ਫੰਡਿੰਗ ਸੈਂਟਰ ਤੋਂ ਆਉਂਦੀ ਹੈ, 30-20 ਸਟੇਟ ਔਰ ਯੂਐਲਬੀ ਦਾ ਹਿੱਸਾ ਰਹਿੰਦਾ ਹੈ, ਵੀ ਹਰੇਕ ਸਟੇਕ ਹੋਲਡਰ ਵਿੱਚ ਇਨਵੋਲਵ ਹੁੰਦਾ। ਸੈਂਟਰ ਵੱਲੋਂ ਕੋਈ ਕਮੀ ਨਹੀਂ ਰਹੀ, ਤੁਸੀਂ ਲਿਆਂਦੇ ਰਹੇ ਹੋ ਉੱਥੋਂ ਸ਼ੇਅਰ ਔਰ ਕੰਮ ਵੀ ਪੂਰੇ ਪੇਸ ਤੇ ਹੁੰਦਾ ਰਿਹਾ।
ਬਈ ਇਹ 'ਚ ਤਾਂ ਪੈਸੇ ਅਸੀਂ ਪਹਿਲਾਂ, ਇਹ ਐਡਾ ਵੱਡਾ ਪ੍ਰੋਜੈਕਟ ਸੀ ਜਿਹਨੂੰ ਪੈਸੇ ਹਰ ਦੇ ਪਹਿਲਾਂ ਆ ਗਏ, ਹੁਣ 18 ਮਹੀਨੇ ਤੋਂ ਉੱਤੇ ਹੋ ਗਏ। ਜਿਹੜੀ ਅੱਜ ਦੀ ਸਰਕਾਰ ਆ ਆਮ ਆਦਮੀ ਦੀ, ਮੈਂ ਉਹਨਾਂ ਦੇ ਵਲੰਟੀਅਰ ਜਿਨ੍ਹਾਂ ਨੂੰ ਉਹ ਭਮੱਕੜ ਦੱਸਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਉਰੇ ਦੇ ਐਮਐਲਏ ਜਾਂ ਹੋਰ ਇਸ ਪ੍ਰੋਜੈਕਟ ਨੂੰ ਸਾਲ ਤੋਂ ਉੱਤੇ ਰੋਕ ਕੇ ਰੱਖਿਆ। ਤੁਹਾਡਾ ਜਿਹੜੇ ਪੁਲ ਬਣਨੇ ਸੀ ਤਿੰਨੋਂ, ਇਹਨੂੰ ਰੋਕ ਕੇ ਰੱਖਿਆ ਸਾਲ ਦੇ ਉੱਤੋਂ। ਪਤਾ ਨਹੀਂ ਕਿਹੜੀ ਉਹ ਮਨਮਰਜ਼ੀ, ਕਿਹੜਾ ਉਹਨਾਂ ਦਾ ਬੰਦਾ ਸੀ ਜਿਹਨੇ ਇਹਨੂੰ ਕਿਹਾ ਵੀ ਡਰਾਇੰਗ ਚੇਂਜ ਕਰਨੀ ਆ। ਦੇਖੋ, ਇਹਨੂੰ ਰੋਕ ਕੇ ਰੱਖਿਆ ਤੇ ਹੁਣ ਕਿਉਂਕਿ ਐਡਾ ਵੱਡਾ ਪ੍ਰੋਜੈਕਟ ਹੈ, ਇੱਕ ਕਿਸੇ ਖਾਸ ਬੰਦੇ ਕਰਕੇ ਥੋੜੀ ਰੁਕ ਸਕਦਾ ਸੀ। ਉਹਨੂੰ ਰੋਕ ਕੇ 15 ਮਹੀਨੇ ਤੇ ਅੱਜ ਦੇਖ ਲਓ 2 ਸਾਲ ਹੋਣ ਵਾਲੇ ਆ, ਹਜੇ ਤੱਕ ਪ੍ਰੋਜੈਕਟ ਇਹ ਸਿਰੇ ਨਹੀਂ ਚੜਿਆ। ਅਸੀਂ ਇਸੇ ਕਰਕੇ ਆਏ ਆ ਵੀ ਪਹਿਲਾਂ ਅਸੀਂ ਕਦੇ ਇਹਨਾਂ ਨੂੰ ਵੀ ਇਹਨਾਂ ਦੀ ਸਰਕਾਰ ਆ, ਕੁਝ ਕਰ ਰਹੇ ਆ, ਪਰ ਅੱਜ ਇਹ ਸ਼ੁਰੂਆਤ ਸੋਚ, ਸਾਰੇ ਨਕਸ਼ੇ ਪਾਸ ਕਰਾਉਣੇ, ਸਾਰੀਆਂ ਮਿਨਿਸਟਰੀਆਂ ਤੋਂ ਅਪਰੂਵਲਾਂ ਦਿਵਾਉਣੀਆਂ, ਸਾਰਾ ਟੋਟਲ ਫੰਡ ਜਮਾ ਕੇ ਜਮ੍ਹਾਂ ਕਰਨਾ ਤੇ ਤਕਰੀਬਨ 90% ਕੰਮ ਹੋ ਜਾਣਾ ਤੇ ਅੱਜ 10% ਆ ਜਿਹੜਾ ਕੰਮ ਉਹ ਫਸਿਆ ਪਿਆ ਏ। ਕਈ ਵਾਰੀ ਇਹ ਆਪਣੀਆਂ ਗੱਡੀਆਂ ਜੀਆਂ ਕੱਢ ਚੁੱਕੇ ਨੇ, ਕਈ ਵਾਰ ਉਹ ਇੱਥੇ ਫੋਟੋਆਂ ਖਿਚਵਾ ਚੁੱਕੇ ਨੇ, ਪਰ ਗੱਲ ਇਹ ਆ ਵੀ ਇਹ ਕੰਮ ਉੱਥੇ ਦਾ ਉੱਥੇ ਆ। ਹੁਣ ਬੜੀ ਛੇਤੀ ਅੱਜ ਅਸੀਂ ਆਏ ਆ ਵੀ ਹੁਣ ਦੇਖਿਓ ਇਹਨੂੰ ਹੋਰ ਇੱਕਦਮ ਰਾਤ ਦਿਨ ਦਿਖਾਉਣਗੇ ਵੀ ਰਾਤ ਦਿਨ ਕੰਮ ਚੱਲ ਰਿਹਾ। ਅਸੀਂ ਇਸੇ ਕਰਕੇ ਆਏ ਆ ਭਾਈ, ਜਿਹੜਾ ਕੰਮ ਸਾਡਾ ਸ਼ੁਰੂਆਤ ਕੀਤਾ ਉਹਨੂੰ ਪੂਰਾ ਤਾਂ ਕਰ ਲਓ। ਹੁਣ 24 ਆਉਣ ਵਾਲਾ ਏ, ਕਿਸੇ ਦਿਨ ਕਰ ਲਓ। ਮੁੱਖ ਮੰਤਰੀ ਸਾਹਿਬ ਕੋਲ ਟਾਈਮ ਨਹੀਂਗਾ, ਕੇਜਰੀਵਾਲ ਸਾਹਿਬ ਨੂੰ ਸੱਦ ਲਓ, ਉਹ ਆਉਣ ਨੂੰ ਤਿਆਰ ਨੇ, ਰੋਜ਼ ਪੰਜਾਬ ਚ ਆਉਂਦੇ ਹੀ ਨੇ। ਇਸ ਕਰਕੇ ਜਲਦੀ ਤੋਂ ਜਲਦੀ ਇਹ ਲੋਕਾਂ ਦੇ ਸਮਰਪਿਤ ਕਰੋ, ਇਸ ਕਰਕੇ ਇਹਨੂੰ ਰੋਕੋ ਨਾ। ਤੇ ਅੱਜ ਖੁਸ਼ੀ ਆ, ਦੇਖੋ ਕਿਸ ਤਰੀਕੇ ਨਾਲ ਇਹ ਵੱਡਾ ਪ੍ਰੋਜੈਕਟ ਆ ਜਿਹੜਾ ਇਹ ਸਿਰੇ ਲੱਗ ਰਿਹਾ। ਤੇ ਬਾਕੀ ਪ੍ਰੋਜੈਕਟ ਵੀ ਤੁਹਾਨੂੰ ਜਿਹੜੇ ਵੀ ਅਸੀਂ ਸਮਾਰਟ ਸਿਟੀ 'ਚ, ਜਿਹੜੇ ਵੀ ਅਸੀਂ ਪੰਜਾਬ ਸਰਕਾਰ ਸੈਂਟਰ ਗਵਰਨਮੈਂਟ ਤੋਂ ਲੈ ਕੇ ਆਏ ਆ, ਆਉਣ ਵਾਲੇ ਦਿਨਾਂ 'ਚ ਮੈਂ ਆਸ਼ੂ ਜੀ ਨੂੰ ਇਹ ਬੇਨਤੀ ਕੀਤੀ ਬਈ ਇਹ ਤੁਸੀਂ ਆਪਣੇ ਏਰੀਏ 'ਚ ਹਜ਼ਾਰਾਂ ਕਰੋੜ ਰੁਪਈਆ ਤੁਸੀਂ ਲਾਇਆ, ਠੀਕ ਆ, ਉਹ ਇਲੈਕਸ਼ਨਾਂ ਦੇ ਵਿੱਚ ਇੱਕ ਉਹ ਹਵਾ ਸੀਗੀ ਜਿਹਦੇ ਵਿੱਚ ਕਿਸੇ ਨੂੰ ਦੇਖਿਆ ਨਹੀਂ, ਕਿਸੇ ਦੇ ਕੰਮ ਨਹੀਂ ਦੇਖੇ ਗਏ, ਪਰ ਇਹਨਾਂ ਨੂੰ ਬੇਨਤੀ ਕਰਕੇ ਮੈਂ ਲੈ ਕੇ ਆਇਆ ਵੀ ਆਪਣਾ ਨਿਕਲੋ, ਆਪਣੇ ਪ੍ਰੋਜੈਕਟ ਤੁਹਾਡੇ ਨੇ, ਇਹ ਕਿਸੇ ਦੇ ਨਹੀਂ, ਇਹ ਕਿਸੇ ਸਰਕਾਰ ਆਪਣੇ ਪ੍ਰੋਜੈਕਟ ਨਹੀਂ ਗੇ ਕਿਸੇ ਪਾਰਟੀ ਦੇ। ਇਸ ਕਰਕੇ ਇਹ ਤੁਸੀਂ ਪ੍ਰੋਜੈਕਟ ਲੈ ਕੇ ਆਏ ਹੋ ਤੇ ਲੋਕੀ ਹੁਣ ਦੁਬਾਰਾ ਮੋੜਾ ਪੈ ਗਿਆ ਤੇ ਲੋਕ ਚਾਹੁੰਦੇ ਆ ਵੀ ਬਾਹਰ ਨਿਕਲ ਕੇ ਆਪਣੇ ਦੱਸੋ ਆ, ਸਾਨੂੰ ਹੁਣੀ ਲੋਕ ਮਿਲੇ, ਭੱਜ ਕੇ ਆਏ ਤੇ ਉਹਨਾਂ ਨੇ ਕਿਹਾ ਵੀ ਆਸ਼ੂ ਜੀ, ਆ ਸਹੀ ਬੰਦਾ ਤਾਂ ਇਹ ਆ ਜਿਹੜਾ ਇਸ ਪ੍ਰੋਜੈਕਟ ਨੂੰ ਲੈ ਕੇ ਆਇਆ। ਤੇ ਇਸ ਕਰਕੇ ਇਹ ਜ਼ਰੂਰੀ ਆ, ਅਸੀਂ ਆਪਣੀ ਪਾਰਟੀ ਨੂੰ ਵੀ, ਮੈਂ ਆਪਣੇ ਵਰਕਰਾਂ ਨੂੰ ਵੀ ਕਹਿਣਾ ਚਾਹੁੰਦਾ, ਵੱਧ ਤੋਂ ਵੱਧ ਆਪਣੀ ਗੱਲ ਕਰੋ ਵੀ ਇਹ ਸਾਡੇ ਬਣਾਏ ਹੋਏ ਨੇ, ਇਹ ਇਕੱਲੇ ਕਿਸੇ ਇੱਕ ਜਾਂ ਦੋ ਪਰਿਵਾਰ ਦਾ ਨਹੀਂਗਾ। ਇਸ ਕਰਕੇ ਫੇਰ ਮੈਂ ਇੱਕ ਵਾਰੀ ਮੁਬਾਰਕਬਾਦ ਦਿੰਦਾ ਵੀ ਅੱਜ ਇਹ ਖੁਸ਼ੀ ਹੁੰਦੀ ਆ ਦੇਖ ਕੇ ਜਦੋਂ ਪ੍ਰੋਜੈਕਟ ਇਹ ਚਮਕ ਰਹੇ ਨੇ ਤੇ ਫੋਟੋਆਂ ਕੋਈ ਖਿਚਾਉਣ, ਵੀਡੀਓਆਂ ਕੋਈ ਬਣਾਉਣ, ਉਦਘਾਟਨ ਕੋਈ ਕਰਨ, ਅਸੀਂ ਉਸ ਦੇ ਵਿੱਚ ਕੋਈ ਕਦੇ ਦਖਲ ਨਾ ਦਿੱਤਾ ਨਾ ਦਵਾਂਗੇ, ਪਰ ਆਪਣੀ ਆਪਣੀ ਜਿਹੜੀ ਚੀਜ਼ ਬਣਾਈ ਹੋਈ ਆ ਉਹਨੂੰ ਅਸੀਂ ਖਰਾਬ ਨਹੀਂ ਹੋਣ ਦੇਣਾ। ਇਹ ਚੀਜ਼ ਸਿਰੇ ਲੱਗੇ ਕਿਸੇ ਤਰੀਕੇ ਨਾਲ। ਅਗਲੇ ਹਫਤੇ ਫੇਰ ਆਵਾਂਗੇ ਵੀ ਕਿੰਨੀ ਇੰਪਰੂਵਮੈਂਟ ਹੋਈ ਆ, ਕਿਉਂਕਿ ਆ ਲੁੱਕ ਜੀ ਪਾਉਂਦੇ ਨੂੰ ਦਿਖਾ ਦਿੰਦੇ ਆ ਵੀ ਹਰ ਵਾਰ ਬਸ ਜੀ ਲੱਗ ਗਿਆ ਸਿਰੇ ਜੀ, ਆ ਆਖਰੀ ਉੱਤੇ ਅਸੀਂ ਕਰ ਰਹੇ ਆ, ਤੇ ਉਡੀਕਦੇ ਕਿਸੇ ਨੂੰ ਨੀਂਹ ਪੱਥਰ ਲਈ ਨੇ, ਤੇ ਉਹ ਟਾਈਮ ਦਿੰਦਾ ਜਾਂ ਨਹੀਂ ਦਿੰਦਾ ਪਤਾ ਨਹੀਂ, ਪਰ ਅਸੀਂ ਅੱਜ ਜ਼ਰੂਰ ਦਿਖਾਤਾ ਵੀ ਇਹ ਜਿਹੜਾ ਸੁਪਨਾ ਸੀ ਲੁਧਿਆਣੇ ਦਾ, ਆਸ਼ੂ ਜੀ, ਮੇਅਰ ਸਾਹਿਬ ਉਸ ਵੇਲੇ ਸਾਡੇ ਬਲਕਾਰ ਸੰਧੂ ਜੀ ਤੇ ਅਸੀਂ ਇਹ ਸੋਚ ਲੈ ਕੇ ਚੱਲੇ ਸੀ। ਉਦਣ ਵਾਕਈ ਆਸ਼ੂ ਜੀ ਇਹ ਗੱਲ ਕਰਦੇ ਸੀ ਵੀ ਇਹ ਸਿਰੇ ਵੀ ਚੜੂ।
ਸਿਰੇ ਤਾਂ ਆਲਮੋਸਟ ਜਦੋਂ ਬਿੱਟੂ ਜੀ ਪਿਛਲੀ 2 ਸਾਲ ਪਹਿਲਾਂ ਜਨਵਰੀ ਨੂੰ ਕਾਰ ਕੱਢੀ ਸੀ, ਉਦੋਂ ਹੀ ਆਲਮੋਸਟ ਪੂਰਾ ਸੀਗਾ।
ਪੂਰਾ ਸੀ।
ਇਹ ਤਾਂ ਥੋੜਾ ਜਿਹਾ 10-15% ਕੰਮ ਸੀਗਾ, ਉਹਨੂੰ ਕਿਉਂ ਇੰਨਾ ਟਾਈਮ ਲੱਗਿਆ? ਚਲੋ ਟਾਈਮ ਲੱਗ ਗਿਆ, ਖੁਸ਼ੀ ਇਹ ਹੈ ਵੀ ਇਹ ਪ੍ਰੋਜੈਕਟ ਅੱਜ ਪੂਰਾ ਹੋਣ ਜਾ ਰਿਹਾ ਔਰ ਲੋਕਾਂ ਦੇ ਵਰਤੋਂ ਚ, ਉਹਨਾਂ ਦੇ ਫਾਇਦੇ ਲਈ, ਉਹਨਾਂ ਦੇ ਕੰਮ ਕਰਨ ਵਾਸਤੇ ਇੱਕ ਲੁਧਿਆਣੇ ਦਾ ਐਡਾ ਵੱਡਾ, ਤੁਸੀਂ ਦੇਖੋ ਨਾ ਕਿੱਡਾ ਬੜਾ ਪ੍ਰੋਜੈਕਟ ਹੈ, 150 ਕਰੋੜ ਦੇ ਕਰੀਬ ਹੈ।
ਥੱਲੇ ਵੀ ਉਹ 150 ਕਰੋੜ ਰੁਪਈਆ, ਕਹਿਣਾ ਸੌਖਾ ਹੁੰਦਾ, 150 ਕਰੋੜ ਰੁਪਈਆ ਲੱਗਿਆ।
ਤੇ ਉਸ ਤੋਂ ਬਾਅਦ ਤਾਂ 1.5 ਕਰੋੜ ਦੇ ਪ੍ਰੋਜੈਕਟ ਨਹੀਂ ਚਾਲੂ ਹੋਏ। ਇਹ ਮਸਾਂ ਹੀ ਪਿਛਲੇ ਪ੍ਰੋਜੈਕਟ ਮਸਾਂ ਪੂਰੇ ਹੋ ਰਹੇ ਆ।
ਉਹ ਦਿਖਦੇ ਹੁੰਦੇ ਆ, ਕਦੇ ਗਾਰਡਨਿੰਗ ਜੀ ਕਰਦੇ, ਕੋਈ ਬੂਟੇ ਜੇ ਲਾਉਂਦੇ, ਉਹ ਵੀ ਉਹ ਚੋਂ ਨੇ।
ਉਹ ਵੀ ਉਹ ਵੀ ਪ੍ਰੋਜੈਕਟ ਉਹੀ ਨੇ, ਉਦੋਂ ਤੇ ਹੀ ਇਨੀਸ਼ੀਏਟ ਹੋਏ ਹੋਏ ਤੇ ਉਹਨਾਂ ਨੂੰ ਪੂਰਾ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਰੋਕ ਲਏ ਤੇ ਹੁਣ ਉਹ ਦਿਖਾਏ ਜਾ ਰਹੇ ਆ।
ਇੱਕ ਮੈਂ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਪੁਲ ਤਿਆਰ ਹੋ ਗਏ ਉਹਦੇ ਥੱਲੇ ਝੁੱਗੀਆਂ ਵੀ ਬਣਨ ਲੱਗ ਗਈਆਂ।
ਜੀ।
ਆਪਣਾ ਉਹਨੂੰ ਰੋਕੋ, ਹਜੇ ਉਹ ਚਾਰ ਪੰਜ ਝੁੱਗੀਆਂ ਬਣੀਆਂ ਮੇਨ ਜਿਹੜਾ ਆਪਣਾ ਜਿਹੜੇ ਉਤਲਾ ਐਲੀਵੇਟਰ ਰੋਡ ਆ, ਪਾਰਕ ਪਲਾਜ਼ਾ ਸਾਹਮਣੇ, ਉੱਥੇ ਕੰਮ ਸ਼ੁਰੂ ਵੀ ਹੋ ਗਿਆ ਹੈ ਝੁੱਗੀਆਂ ਬਣਾਉਣ ਦਾ।
ਐਲੀਵੇਟਰ ਰੋਡ ਤੇ
ਉਹਨੂੰ ਰੋਕੋ, ਨਹੀਂ ਮੁੜ ਕੇ ਫਿਰ ਸਾਰੀ ਐਲੀਵੇਟਰ ਰੋਡ ਦੇ ਥੱਲੇ ਝੁੱਗੀਆਂ ਬਣਨਗੀਆਂ। ਆਹ ਦੇਖੋ, ਅੱਗੇ ਤੱਕ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰੀਕੇ ਨਾਲ ਪੁਲ ਤੇ ਪੁਲ ਚੜ੍ਹ ਰਹੇ ਆ। ਆਸ਼ੂ ਜੀ, ਤੁਸੀਂ ਖਾਸ ਕਰਕੇ ਆਏ, ਤੁਹਾਡਾ ਧੰਨਵਾਦ। ਇਸੇ ਕਰਕੇ ਰੋਜ਼ ਜਿਵੇਂ ਤੁਸੀਂ ਗੇੜਾ ਦਿੰਦੇ ਸੀ, ਪਹਿਰਾ ਦਿੰਦੇ ਸੀ, ਆਪਣੇ ਪ੍ਰੋਜੈਕਟਾਂ ਤੇ ਦਿਓ। ਇਹ ਤਾਂ ਕੁਝ ਕਰਨ ਜੋਗੇ ਹੈ ਨਹੀਂਗੇ, ਇਹ ਤਾਂ ਵਿਚਾਰੇ ਉਹ ਭਮੱਕੜ ਕਹਿੰਦੇ ਕਹਿੰਦੇ ਵਾਕਈ ਭਮੱਕੜ ਬਣ ਗਏ। ਕਾਰਪੋਰੇਸ਼ਨ ਦੀ ਇਲੈਕਸ਼ਨ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਆਹ ਖੜੇ ਆ, ਕਰਾਓ ਇਲੈਕਸ਼ਨ। ਤੁਸੀਂ ਤਿਆਰ ਹੋ ਇਲੈਕਸ਼ਨ ਦੀ ਕਾਰਪੋਰੇਸ਼ਨ ਦੀ?
ਬਿਲਕੁਲ, ਕਾਂਗਰਸ ਪਾਰਟੀ ਹਮੇਸ਼ਾ ਤਿਆਰ।
ਤੇ ਕਿਉਂ ਭੱਜੇ ਹੋਏ ਹੋ ਬਈ? ਕਿਉਂ ਭੱਜੇ ਹੋਏ ਆਮ ਆਦਮੀ ਵਾਲੇ? ਅੱਜ ਕੋਰਟ ਤੁਹਾਨੂੰ ਪੁੱਛ ਰਿਹਾ ਵੀ ਕਿਉਂ ਇਲੈਕਸ਼ਨਾਂ ਨਹੀਂ ਕਰਾ ਰਹੇ। ਤੁਸੀਂ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਕਰਾ ਸਕਦੇ ਕਿਉਂਕਿ ਕੀਤਾ ਹੀ ਕੁਝ ਨਹੀਂ। ਤੇ ਸਾਰੇ ਮੇਰੀ ਇੱਕ ਬੇਨਤੀ ਆ, ਜਿੱਥੇ ਵੀ ਇਹਨਾਂ ਦੇ ਐਮਐਲਏ ਜਾਂਦੇ ਆ, ਇਹਨਾਂ ਦੇ ਲੀਡਰ ਜਾਂਦੇ ਆ, 1000 ਰੁਪਏ ਦਾ ਜ਼ਰੂਰ ਪੁੱਛੋ। ਚਲੋ ਸਾਡਾ ਤਾਂ ਜੋ ਸੀ ਹੋ ਗਿਆ, ਪਰ ਜਿਹੜਾ 1000 ਰੁਪਈਆ ਕੱਲੀਆਂ ਮਾਵਾਂ ਭੈਣਾਂ ਨੂੰ ਦੇਣਾ ਸੀ, ਉਹ ਤਾਂ ਪੁੱਛੋ ਵੀ ਕਿੱਥੇ ਆ 1000 ਰੁਪਈਆ, ਉਹ ਕਿੱਥੇ ਨੇ ਚੈੱਕ ਸਾਡੇ ਜਿਹੜੇ ਤੁਸੀਂ ਲਾਈਨਾਂ 'ਚ ਲਵਾ ਕੇ ਫਾਰਮ ਭਰੇ ਸੀ, ਉਹ ਲਿਆਓ 1000 ਰੁਪਈਆ। ਇਸ ਕਰਕੇ ਮਜ਼ਬੂਤੀ ਨਾਲ ਅਸੀਂ ਆਪਣਾ ਜਿਹੜਾ ਏ ਉਹ ਤੁਹਾਨੂੰ ਦਿਖਾਉਣਾ। ਥੋੜਾ ਚਿਰ ਆਸ ਹੁੰਦੀ ਆ ਵੀ ਨਵੀਂ ਸਰਕਾਰ ਆ, ਚਲੋ ਹਜੇ ਨਾ ਲੋਕਾਂ ਨੇ ਮੌਕਾ ਦਿੱਤਾ, ਮੌਕਾ ਦੇਣਾ ਚਾਹੀਦਾ, ਉਹ ਮਿਲ ਗਿਆ।
ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ ਸਰ।
2 ਸਾਲ ਤਕਰੀਬਨ ਤੁਹਾਨੂੰ ਦੇਤੇ ਤੇ ਤੁਹਾਡੀਆਂ ਆਪਣੀਆਂ ਗੱਡੀਆਂ ਲੈ ਕੇ ਕਬਜ਼ੇ, ਫੋਟੋਆਂ, ਕੱਪੜੇ, ਚੁੰਨੀਆਂ, ਹੋਰ ਤੁਹਾਡੇ ਤੋਂ ਬਗੈਰ ਜਿਹੜਾ ਕੁਛ ਆ ਤੁਹਾਡੇ ਤੋਂ ਦਿਖਿਆ ਨਹੀਂ। ਅੱਜ ਦੀ ਇੰਨੀ ਓ ਗੱਲ, ਅਗਲੇ ਪ੍ਰੋਜੈਕਟ ਤੇ ਤੁਹਾਨੂੰ ਫੇਰ ਜਿਹੜੇ ਆ ਉਹ ਫੇਰ ਮਿਲਾਂਗੇ। ਧੰਨਵਾਦ।